ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੰਧੂ ਸਾਹਿਬ ਕੋਲ ਪਹੁੰਚ ਚੁੱਕੇ ਜੀ। ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਦੇਖੋ, ਅੱਜ ਵੀ ਬਾਈ ਜੀ ਕੋਲ ਕੋਈ ਪੰਜ ਛੇ ਲੱਖ ਰੁਪਏ ਬੈਠਾ ਸੇਲ ਆ ਤੇ ਬਾਕੀ ਬਾਈ ਜੀ ਨੇ ਗੱਲਬਾਤ ਕਰੇ। ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਦੀਵਾਲੀ ਪਹਿਲੇ ਬਹੁਤ ਮੁਬਾਰਕਾਂ ਤੁਹਾਨੂੰ ਬਾਈ ਜੀ।
ਹੋਰ ਸੁਣਾ? ਧੰਨਵਾਦ ਧੰਨਵਾਦ ਸੰਦੀਪ ਜੀ।
ਪਹਿਲੇ ਐਡਵਾਂਸ ਹੀ ਦੇ ਦਈਏ ਜੀ।
ਹਾਂਜੀ ਹਾਂਜੀ, ਬਹੁਤ ਵਧੀਆ ਸੰਦੀਪ, ਵਧੀਆ ਜੀ।
ਚਲ ਹੋਰ ਸੁਣਾਓ? ਚਲੋ, ਆ ਤਾਂ ਬੜੀ ਟੋਲ ਡਰ ਕੱਢੀ ਆ।
ਟੋ ਟਰਮ ਮਾਲ ਗਏ ਲੈਣ, ਡੰਗਰ ਲਏ ਸੀ ਰਾਧਾ ਮੰਡੀ ਦਾ।
ਜਾ ਰਹੇ ਕਿਤੇ ਹੈ? ਅੱਛਾ ਅੱਛਾ, ਜਾਓਗੇ?
ਹਾਂਜੀ ਹਾਂਜੀ, ਕਰਾਂਗੇ ਤਿਆਰੀ।
ਚਲੋ ਚਲੋ ਠੀਕ ਹੈ। ਹੋਰ ਸੁਣਾਓ ਜੀ?
ਹਾਂਜੀ, ਬਹੁਤ ਵਧੀਆ ਸੰਦੀਪ, ਵਧੀਆ ਜੀ।
ਚਲੋ ਵਧੀਆ ਹੀ ਚਾਹੀਦਾ।
ਅੱਜ ਇੱਥੇ ਘਰੇ ਚਾਰ ਹੀ ਆ, ਇਹਨਾਂ ਦੀ ਪਾ ਦਿੰਨੇ ਆ, ਬਾਕੀ ਮੇਲੇ ਤੇ ਹੁਣ।
ਹੂੰ ਚਲੋ ਠੀਕ। ਹਾਂ, ਆ ਜਾਓ ਜੀ।
ਹਾਂਜੀ
ਲਓ ਜੀ ਸੰਧੂ ਸਾਹਿਬ, ਪਹਿਲਾ ਸੂਆ?
ਹਾਂਜੀ। ਨਹੀਂ ਸੰਦੀਪ ਜੀ, ਦੂਜਾ ਸੂਆ ਜੇ।
ਅੱਛਾ, ਦੂਜਾ ਸੂਆ।
ਹਾਂ, ਕਹਿਣ ਨੂੰ ਪਹਿਲਾਂ ਹੀ ਕਹਿ ਕੇ ਵੇਚ ਦਿੰਨੇ ਆ।
ਹੂੰ
ਮੂੰਹ ਦੀ ਚੌਗੀ ਜੇ, ਦੁੱਧ ਇਸ ਟਾਈਮ ਚੌਦਾਂ ਕਿਲੋ ਹੋਊਗਾ, ਦੁੱਧ ਚੌਦਾਂ ਕਿਲੋ ਤਿਆਰ।
ਚੌਦਾਂ ਕਿਲੋ ਤਾਂ ਹੈਗਾ ਇਸ ਵਾ। ਲੈ ਵੀ, ਚੌਦਾਂ ਕਿਲੋ ਤਿਆਰ ਆ। ਸਮੂਹ ਲਖਾਰੇ ਲੇਖਰੇ ਘੱਟ ਘੁੱਟ ਵਧੀਆ। ਬਸ ਠੀਕ ਆ, ਆਜੋ ਆਜੋ।
ਬਾਕੀ ਐ ਠੰਡੀ ਸੀਲ, ਕੋਈ ਇਹੋ ਜਿਹੀ ਗੱਲ ਨਹੀਂ,
ਚਵਾ ਜੂ ਪਸ਼ੂਆਂ ਵਧੀਆ ਹਨਾ।
ਐ ਵਧੀਆ ਵਧੀਆ ਵਧੀਆ।
ਹਾਂਜੀ, ਬੋਲੋ ਫਿਰ।
ਮੁੱਲ ਤੇ ਸੰਦੀਪ ਜੀ ਆਫਰ ਆ, ਆਫਰ ਹੀ ਆ।
ਅੱਛਾ, ਆਫਰ ਆ, ਪੂਰੀ ਆਫਰ।
ਪੰਜਾਹ ਹਜ਼ਾਰ ਦੀ ਵੇਚ ਦਈਏ, ਦੋ ਹਜ਼ਾਰ ਛੱਡਣਾ, ਅੜਤਾਲੀ ਹਜ਼ਾਰ ਦੀ।
ਹਾਂ, ਅੜਤਾਲੀ ਹਜ਼ਾਰ। ਚਲੋ ਜਾਣ ਦੋ, ਹਜ਼ਾਰ ਹੀ ਹੋਰ, ਸੰਤਾਲੀ ਹਜ਼ਾਰ ਚੱਲਣ ਦੋ।
ਚਲੋ ਦੇ ਦਾਂਗੇ, ਦੇ ਦਾਂਗੇ ਬਸ ਜੀ।
ਅੱਜ ਪਹਿਲੇ ਜਾਣ ਦੋ, ਸੇਲ ਲਾ ਦੋ ਦਿਵਾਲੀ, ਠੀਕ ਆ। ਚਲੋ ਲਓ ਬਈ, ਚੱਕੋ ਸੰਤਾਲੀ ਹਜ਼ਾਰ ਦੀ ਵੈੜ, ਚੱਲਣ ਦੋ ਫਿਰ ਟਾਈਮ ਸਰੀ।
ਆਪਣੇ ਮੇਲੇ
ਆ ਵੀ ਸ਼ੰਭੂ ਜਰਸੀ, ਇਹਦੀ ਪਹਿਲੇ ਪੈਪ ਵਿਖਾ ਦਿਆਂਗੇ ਬਾਈ। ਦੁੱਧ ਕਿੰਨਾ?
ਇਹ ਪਰਸ ਪਰਸੋਂ ਦੀ ਸੂਈ ਸੰਦੀਪ ਜੀ, ਅਜੇ ਇਹਦੇ ਕੋਲ ਬੋਲਾ ਹੀ ਹੋਊਗਾ ਕੋਈ ਅੱਠ ਹੀ ਕਿਲੋ,
ਅੱਛਾ, ਅੱਠ ਕਿਲੋ ਬੋਲਾ ਹੀ ਆ।
ਸੱਤ ਹੋ ਜੇ ਅੱਠ ਹੋ ਜੇ ਬੋਲਾ ਹੋਊਗਾ।
ਲਓ ਜੀ, ਸੱਤ ਅੱਠ ਕਿਲੋ ਬੋਲਾ ਹੀ ਆ।
ਹਾਂਜੀ,
ਇਹ ਵੀ ਦੇਖੋ ਕਰਾਂ ਦੇ।
ਦੁੱਧ ਗਿਆਰਾਂ ਬਾਰਾਂ ਕਿਲੋ ਕਰ ਜੂਗੀ,
ਠੀਕ ਆ, ਨਹੀਂ ਠੀਕ ਆ ਫਿਰ ਉਹਨਾਂ ਹੀ ਬਸ ਬਸ
ਜਿੰਨਾ ਹੈਗਾ ਆਪਾਂ ਓਨਾ ਕਹਿਣਾ ਸੰਦੀਪ ਜੀ, ਸੱਤ ਅੱਠ ਕਿਲੋ ਜਿਹੜਾ ਹੈਗਾ, ਪਰ ਪੈਸੇ ਵੀ ਓਨੇ ਕੀ ਲੈਣੇ ਅਸੀਂ।
ਛੋਟੇ ਜਿਹੇ ਬਸ ਮਾਰਜਨ ਨਾਲ।
ਹਾਂਜੀ, ਮੁੱਲ ਤੀਹ ਨਹੀਂ, ਬੱਤੀ ਨਹੀਂ, ਪੰਜੀ ਹਜ਼ਾਰ ਦੀ ਦੇ ਦਈਏ,
ਠੀਕ ਆ,
ਹੋਰ ਦੋ ਛੱਡ ਦਾਂਗੇ, ਤੇਈ ਹਜ਼ਾਰ ਦੀ ਦੇ ਦਾਂਗੇ,
ਬਾ ਫਿਰ ਤਾਂ ਗਈਆਂ ਸਿਰਫ ਤੇਈ ਹਜ਼ਾਰ ਦੀ ਵੈੜ।
ਤੇਈ ਹਜ਼ਾਰ ਦੀ ਦੇ ਦਾਂਗੇ। ਹਾਂਜੀ,
ਸ਼ੰਭੂ ਕਰ ਲੇਵਾ ਲੂਵਾ ਖਾਰੇ ਕਰਾ ਦੇ, ਬਹੁਤ ਸੋਹਣੀ ਵੈੜ ਆ, ਚੈੱਕ ਕਰਾ ਕਰਾ ਦੇ, ਜਾਣ ਦੋ ਬਸ। ਠੀਕ ਆ ਬਾਜੀ, ਇੰਨਾ ਇੰਨਾ ਮਾਰਜਨ ਕਢਾ ਕੇ ਰੱਖਦਾ ਹੈ ਸੰਧੂ ਸਾਹਿਬ ਹੈ।
ਇਹ ਮੇਲੇ ਦੇ ਵੀ ਇਦਾਂ ਦਾ ਹੀ ਰਹੂ, ਉੱਥੇ ਮੇਲੇ ਦੇ ਵੀ ਇਦਾਂ ਦਾ ਹੀ ਮਾਰਜਨ ਰਹੂਗਾ।
ਅੱਛਾ, ਮੇਲੇ ਦੇ ਨਹੀਂ ਰਹੂਗਾ। ਠੀਕ ਆ ਫਿਰ। ਆਹਾ ਬਾਈ ਜੀ ਫਿਰ।
ਇਹਦਾ ਬੱਚਾ ਨਹੀਂ ਹੈਗਾ ਸੰਦੀਪ ਜੀ, ਪਿਛਲੀ ਵੀਡੀਓ 'ਚ ਪਾਈ ਬੰਦੇ ਨੇ ਸਾਈ ਪਾ ਕੇ ਬਾਅਦ ਚੋਂ ਆਇਆ ਨਹੀਂ ਉਹ।
ਹੂੰ
ਇਹ ਉਦੋਂ ਆਪਾਂ ਸਾਢੇ ਚੌਵੀ ਹਜ਼ਾਰ ਦੀ ਵੇਚੀ ਜੀ।
ਅੱਛਾ,
ਹਾਂਜੀ, ਦੁੱਧ ਹੁਣ ਵੀ ਗਿਆਰਾਂ ਕਿਲੋ ਹੋਊਗਾ, ਦਸ ਗਿਆਰਾਂ ਕਿਲੋ ਦੁੱਧ ਜੇ।
ਗਿਆਰਾਂ ਕਿਲੋ ਦੁੱਧ ਹੈਗਾ।
ਪਰ ਹੈ ਖਾਲੀ ਜੇ, ਚੈੱਕ ਕਰਾ ਲਈ ਆ, ਖਾਲੀ ਜੇ।
ਚਲੋ ਜੀ, ਹੈ ਖਾਲੀ ਹੈ ਨਾ?
ਹਾਂ, ਬੱਚਾ ਮਰਿਆ ਜੇ।
ਠੀਕ ਆ, ਬਸ ਠੀਕ ਆ ਫਿਰ।
ਉਹ ਕਿਸੇ ਦੇ ਘਰ ਜਾ ਕੇ ਬੋਲ ਪਏ ਅਗਲਾ ਬਾਅਦ ਚੋਂ। ਹੋਰ ਨਹੀਂ ਕੁਝ, ਵੀਹਾਂ ਕੁ ਦਿਨਾਂ ਬਾਅਦ ਸੰਦੀਪ ਗੱਲ ਕਰਨੀ ਸੀ, ਵੀਹਾਂ ਕੁ ਦਿਨਾਂ ਬਾਅਦ ਚੇਤਾ ਹੁੰਦਾ।
ਹੂੰ ਹਾਂਜੀ ਫਿਰ।
ਇਹ ਸੰਦੀਪ ਜੀ ਅੱਜ ਦਾ ਮੁੱਲ ਜੇ ਇਹਦਾ ਚੌਵੀ ਹਜ਼ਾਰ ਰੁਪਿਆ, ਇਹ ਬਾਈ ਹਜ਼ਾਰ ਦੀ ਦੇ ਦਾਂਗੇ, ਦੇ ਦਾਂਗੇ ਬਾਈ ਹਜ਼ਾਰ ਦੀ, ਦਸ ਗਿਆਰਾਂ ਕਿਲੋ ਵਾਲੀ ਬਾਈ ਹਜ਼ਾਰ ਦੀ।
ਹੂੰ ਬਾਈ ਹਜ਼ਾਰ ਦੀ। ਚਲੋ ਜਾਣ ਦੋ, ਚਲੋ ਬਸ ਠੀਕ ਆ ਫਿਰ। ਲਓ ਬਾਈ ਨੇ ਰੇਟ ਵੇਖ ਲਓ, ਬਿਲਕੁਲ ਜਾਇਜ਼ ਕੰਮ ਹੀ ਆ, ਹਨਾ ਬਾਈ ਜੀ?
ਬਿਲਕੁਲ ਸੰਦੀਪ ਜੀ। ਹੁਣ ਤੇ
ਚਲੋ ਤੇ ਕਾਲੀ ਵੈੜ ਬਾਈ ਜੀ ਫਿਰ
ਇਹਦੇ ਕੋਲ ਸੰਦੀਪ ਜੀ ਨੌ ਦਸ ਕਿਲੋ ਦੁੱਧ ਜੇ।
ਨੌ ਦਸ ਕਿਲੋ ਦਾ।
ਹਾਂਜੀ, ਵੀਹਾਂ ਕੁ ਦਿਨਾਂ ਦੀ ਸੂਈ, ਮਗਰ ਵੱਛੀ ਜੇ ਇਹਦੇ,
ਅੱਛਾ,
ਇਹਦੇ ਮਗਰ ਵੱਛੀ ਜੇ, ਵੀਹਾਂ ਦਿਨਾਂ ਦੀ ਸੂਈ ਜੇ।
ਵੱਛੀ ਮਗਰ ਹਨਾ?
ਹਾਂਜੀ ਸੰਦੀਪ ਜੀ, ਬਾਈ ਰੱਖਦੀ ਆ, ਥਣ ਚ ਧਾਰ ਦਾ ਨਾ ਫਰਕ ਹੋਊਗਾ, ਉਹਦੀ ਗਰੰਟੀ ਹੋਊਗੀ।
ਹੂੰ ਠੀਕ ਆ,
ਹਾਂਜੀ, ਹੈ ਸਾਹੀਵਾਲ ਦੀ ਜੇ, ਫੈਂਟ ਵੀ ਚੰਗੀ ਆ। ਆ ਜਾ ਆ ਜਾ,
ਆ ਜਾਓ ਆ ਜਾਓ।
ਸ਼ਾਹੀ ਸ਼ੂਈ ਵੇਖੋ ਛੋਟਾ ਹੀ ਭਾ।
ਭਾ ਬੋਲੋ ਫਿਰ।
ਇਹ ਸੰਦੀਪ ਜੀ ਕੋਈ ਤੀਹ ਨਹੀਂ, ਬੱਤੀ ਨਹੀਂ, ਸਤਾਈ ਹਜ਼ਾਰ ਦੀ ਦੇ ਦਈਏ, ਦੋ ਪੰਜੀ ਦੀ ਦੇ ਦਾਂਗੇ, ਦੇ ਦਾਂਗੇ ਸੰਦੀਪ ਜੀ ਪੱਚੀ ਦੀ।
ਦੋ ਹੀ ਛੱਡ ਦੋ, ਪੱਚੀ ਹਜ਼ਾਰ ਦੀ ਜਾਣ ਦੋ, ਬਸ ਠੀਕ ਆ।
ਹਾਂਜੀ
ਲਓ ਵੀ ਸਿਰਫ ਪੱਚੀ ਹਜ਼ਾਰ ਦੀ।
ਹਾਂਜੀ ਹਾਂਜੀ
ਇਹਦੇ ਸੁੱਖ ਸੰਧੂ ਚਾਟੀ ਪਿੰਡ ਵਾਲੇ ਵੇਖ ਲਓ ਕਰਾਂ ਦੇ ਭਾ, ਵੇਖ ਲਓ, ਛੋਟਾ ਜਿਹਾ ਮੁੱਲ, ਸਹੀ ਹੈ ਕਿ ਨਹੀਂ?
ਬਿਲਕੁਲ ਬਿਲਕੁਲ ਜੀ,
ਚਲੋ ਤੇ ਬਾਕੀ ਮੇਰਾ ਵੀ ਇੱਥੇ ਆਓ, ਚੈੱਕ ਕਰੋ, ਚੁਆਈ ਕਰੋ, ਪਾਸ ਕਰੋ, ਬਟ ਨਹੀਂ ਤਾਂ ਕੋਈ ਚੱਕਰ ਨਹੀਂ, ਤਸੱਲੀ ਉਹ ਵੀਰਾਂ ਦੀ, ਇਹਨਾਂ ਨੂੰ ਸਾਈ ਸੇ ਪਾ ਦਿਓ, ਕੋਈ ਗੱਲ ਨਹੀਂ, ਹਨਾ ਜੀ?
ਬਿਲਕੁਲ ਬਿਲਕੁਲ ਸੰਦੀਪ ਜੀ।
ਪਰ
ਬਾਕੀ ਪਾਏ ਦਾ ਦੁੱਧ ਦਿਹਾੜੀ ਡੰਗ ਡੰਗਰ ਓਪਰਾ ਕਰ ਜੇ, ਵੱਖਰੀ ਗੱਲ ਆ। ਇੱਕ ਦੋ ਦਿਨਾਂ ਦੇ ਵਿੱਚ ਵਿੱਚ ਇਹ ਵਾ ਵੀ ਮਾਲ ਹੋਰ ਚੰਗੀਆਂ ਵੱਡੀਆਂ ਵਹਿੜਾਂ ਆਉਣਗੀਆਂ ਜੀ।
ਚਲੋ ਠੀਕ ਆ।
ਹਾਂਜੀ, ਸਤਿ।